ਨਜਾਇਜ਼ ਸਬੰਧਾਂ ਦੇ ਚਲਦਿਆਂ ਮਾਂ ਤੇ ਜੀਠ ਵੱਲੋਂ 13 ਸਾਲਾਂ ਲੜਕੀ ਦਾ ਸਲਫਾਜ਼ ਖਵਾ ਕੇ ਕੀਤਾ ਗਿਆ ਕਤਲ। ਪ੍ਰਾਪਤ ਜਾਣਕਾਰੀ ਅਨੁਸਾਰ ਮੋਹਾਲੀ ਦੇ ਪਿੰਡ ਸ਼ਾਮਪੁਰ ਤੋਂ ਵੱਡੀ ਘਟਨਾ ਸਾਹਮਣੇ ਆਈ ਜਿਸ ਵਿੱਚ ਮਾਂ ਦੇ ਨਜਾਇਜ਼ ਸਬੰਧ ਉਸ ਦੇ ਜੀਠ ਨਾਲ ਸਨ ਜਿਸ ਨੂੰ ਸਰੀਰਕ ਸਬੰਧ ਬਣਾਉਂਦੇ ਹੋਏ ਮਹਿਲਾ ਦੀ 13 ਸਾਲਾਂ ਬੱਚੀ ਵੱਲੋਂ ਦੇਖ ਲਿਆ ਗਿਆ ਸੀ। ਆਪਣੇ ਇਸ ਨਾਪਾਕ ਰਿਸ਼ਤੇ ਨੂੰ ਬਚਾਉਣ ਲਈ ਮਹਿਲਾ ਵੱਲੋਂ ਆਪਣੇ ਜੀਠ ਨਾਲ ਮਿਲ ਕੇ 13 ਸਾਲਾਂ ਬੱਚੀ ਦਾ ਕਤਲ ਕਰ ਦਿੱਤਾ ਗਿਆ। ਸਹਾਣਾ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਰੁਪਈਆਂ ਦੀ ਤਲਾਸ਼ ਵੀ ਸ਼ੁਰੂ ਕੀਤੀ ਜਾ ਰਹੀ ਹੈ ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਤਾਂ ਬਲ ਸਾਹਿਬ ਇੱਕ ਜਿਹੜੀ 13 ਸਾਲ ਦੀ ਬੁੜੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਉਸ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਹੈ ਤੇ ਕੀ ਕਰ ਰਹੇ ਹੋ? ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸਹਾਣਾ ਜਸਪੀਤ ਸਿੰਘ ਨੇ ਆਪਣੇ ਮੁਕੱਦਮਾ ਦਰਜ ਕਰਕੇ 248 ਨੰਬਰ ਐਫਆਈਆਰ ਹੈ। ਉਹ ਉਸ ਐਕਸੋ 10 238123 ਦੇ ਟੈਮ ਦੀ 5 ਬੀ ਐਨ ਐਸ 1800 ਹਾਰਾਂ ਦੇ ਵਿੱਚ ਮਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਬ੍ਰੀਥ ਬ੍ਰੀਥ ਔਰ ਲੜਕੀ ਹੈ ਜਿਹੜੀ ਬੱਚੀ 13 ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ਪੁਰ ਤੇ ਨਾਲ ਉਹਦੇ ਜੇਠ ਨੇ ਦੋਵਾਂ ਨੇ ਜਦੋਂ ਉਹਨੂੰ ਅਪਸੀਨ ਉਹਦੇ ਚ ਦੇਖ ਕੇ ਉਹਨਾਂ ਦੇ ਆਪਸ ਵਿੱਚ ਗਲਤ ਰਿਲੇਸ਼ਨ ਸੀ ਜਿਹੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਟ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ ਜਿਹਦੇ ਕੋ ਸਾਡੀ ਕੋ ਮੁਖਬਰੀ ਪੱਕੀ ਤੇ ਸੱਚੀ ਸੀ ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਜਾਰੀ ਹੈ ਫਾਦਰ ਕਿਥੇ ਹੋਦੇ ਆ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਇਹ ਜੇ ਤੀਹ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ। ਕੁੜੀ ਦੀ ਡੈਥ ਜਿਹੜੀ ਘਰੇ ਹੋਈ ਸੀ ਜਾਂ ਹਫ਼ਤਾ ਉਹਦੇ ਚੇ ਜਾਂ ਲੇਕਿਨਿੰਗ ਇਹ ਕੀ ਕਹਿੰਦੇ ਘਰੇ ਹੀ ਹੋ ਗਈ ਸੀ ਜਿਹਦੇ ਤੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਮੋਲਜਮ ਫੜੇ ਜਾਣਗੇ ਉਹਦੇ ਤੇ ਸਾਨੂੰ ਐਨ ਤਸਦੀਕ ਹੋਊਗੀ ਵੀ origignal ਚ ਕੀ ਹੋਇਆ। ਕਿਹੜੇ ਪਿੰਡ ਦਾ ਮਾਮਲਾ ਹੈ? ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ ਠਾਣਾ ਸੁਹਾਨੇ ਦਾ। इंडिया क्राइम न्यूज जुलम के खिलाफ जंग आप देख रहे हैं इंडिया क्राइम न्यूज